ਜਿਹੜੇ ਹੈਗੇ ਲੈਵਲ ਤੇ ਸਾਰੇ।
ਦੇਖਿਓ ਤੁਸੀਂ ਐਮਐਲਏ ਸਾਹਿਬ।
ਇਹ ਤਕਰੀਬਨ ਸੱਠ ਲੱਖ ਰੁਪਏ ਦੀ ਲਾਗਤ ਨਾਲ ਇਹ ਰੋਡ ਬਣਨੀ ਹੈ ਤੇ ਇਹ ਇਕੱਲਾ ਭੰਨ ਸਿੰਘ ਕਲੋਨੀ ਜਾਂ ਅ, ਗੁਰੂ ਨਾਨਕ ਕਲੋਨੀ ਦਾ ਮਸਲਾ ਨਹੀਂ ਹੈ। ਇਹ ਇੱਕ ਤਰ੍ਹਾਂ ਦਾ ਸ਼ਾਰਟ ਰੂਟ ਵੀ ਹੈ ਫਰੀਦਕੋਟ ਸ਼ਹਿਰ ਨੂੰ ਜਾਣ ਵਾਸਤੇ, ਜੇ ਕਿਸੇ ਨੇ ਰਾਈਆਂ ਵਾਲਾ ਰੋਡ ਤੋਂ ਜਿਹੜਾ ਹੈਗਾ ਫਿਰੋਜ਼ਪੁਰ ਨੂੰ ਜਾਣਾ, ਅ, ਸਬਜ਼ੀ ਮੰਡੀ ਨੂੰ ਜਾਣਾ, ਸੋ ਇਸ ਵਾਸਤੇ ਕਾਫੀ ਵੱਡੀ ਸਮੱਸਿਆ ਸੀ। ਕਾਫੀ ਲੰਮੇ ਸਮੇਂ ਤੋਂ ਸੀਵਰੇਜ ਪੈਣ ਕਰਕੇ ਸੜਕ ਪੱਟੀ ਹੋਈ ਸੀ, ਤਾਂ ਹੁਣ ਇਹ ਜਿਹੜੀ ਹੈਗੀ ਆ ਉਹ ਸਰਕਾਰ ਵੱਲੋਂ ਇਹਨੂੰ ਅ, ਜਿਹੜਾ ਹੈਗਾ ਬਹੁਤ ਜਲਦ ਮੁਕੰਮਲ ਕਰ ਲਿਆ ਜਾਊਗਾ। ਕੰਮ ਸ਼ੁਰੂ ਕਰ ਲਿਆ, ਵੱਧ ਤੋਂ ਵੱਧ ਵੀਹ ਕੁ ਦਿਨਾਂ ਦੇ ਵਿੱਚ ਵਿੱਚ ਇਹ ਪੂਰਾ ਕਰ ਦਿੱਤਾ।
ਬਾਕੀ ਕੁਝ ਹੋਰ ਇਲਾਕਿਆਂ ਦੇ ਵਿੱਚ ਵੀ ਅ, ਅਜਿਹਾ ਕੰਮ ਪੈਂਡਿੰਗ ਪਿਆ ਹੈਗਾ, ਉਹ ਉਸ ਕਦੋਂ ਤੱਕ ਸਿਰੇ ਲੱਗਣਗੇ?
ਉਹ ਸਾਰੇ ਲੱਗੇ ਹੋਏ ਆ ਜੀ। ਬਹੁਤੇ ਜਿਹੜੇ ਅਹ, ਪਿਛਲੀਆਂ ਸਰਕਾਰਾਂ ਦੇ ਕੰਮ ਉਲਝਾਏ ਹੋਏ ਸੀ, ਉਹਨੂੰ ਠੀਕ ਕਰ ਰਹੇ ਆ। ਤਾਣਾ ਤੰਦ ਨਹੀਂ ਉਲਝਿਆ ਸੀ, ਤਾਣੀ ਉਲਝੀ ਸੀ, ਤੇ ਇਸ ਵਾਸਤੇ ਉਹ ਸਾਰਾ ਕੰਮ ਠੀਕ ਕਰ ਰਹੇ ਹਾਂ। ਉਹ ਸਾਰੇ ਦਾ ਸਾਰਾ ਸ਼ਹਿਰ ਆ ਜਿਹੜਾ, ਪਹਿਲਾਂ ਵੀ ਸ਼ਹਿਰ ਦੀਆਂ ਜਿਹੜੀਆਂ ਮੇਜਰ ਪੰਜ ਸੜਕਾਂ ਸੀਗੀਆਂ, ਹੁਣ ਤੱਕ ਬਣਾ ਚੁੱਕੇ ਹਾਂ। ਹੋਰ ਵੀ ਵੱਡੇ ਜਿਹੜੇ ਅਹ, ਸੀਗੇ ਅਹ, ਤੇ ਹੁਣ ਉਹ ਜਿਹੜਾ ਨਿੱਕੇ ਮੋਟੇ ਕੰਮ ਰਹਿੰਦੇ ਆ ਮਹੱਲਿਆਂ ਦੇ, ਉਹ ਵੀ ਜਲਦੀ ਕਰਦੇ।